ਹਰਿਆਣੇ 'ਚ ਪਿਤਾ ਨਾਲ ਤੂੜੀ ਬਣਾਉਣ ਗਏ ਨੌਜਵਾਨ ਦੀ ਨਹਿਰ 'ਚ ਡੁੱਬਣ ਨਾਲ ਹੋਈ ਮੌਤ। ਨਹਿਰ 'ਚ ਨਹਾਉਣ ਲੱਗਿਆਂ ਫਿਸਲ ਗਿਆ ਸੀ ਪੈਰ, ਨਾਲ ਗਈ ਲੇਬਰ ਡੁੱਬਦਾ ਵੇਖਦੀ ਰਹੀ, ਨੌਜਵਾਨ ਨਹੀਂ ਬਚਾ ਸਕੇ ਉਸ ਦੀ ਜਾਨ। 3 ਦਿਨ ਪਹਿਲਾਂ ਹੀ ਬੜੇ ਚਾਵਾਂ ਨਾਲ ਆਪਣੇ ਪਿਤਾ ਅਤੇ ਲੇਬਰ ਨਾਲ ਪਹੁੰਚਿਆ ਸੀ ਹਰਿਆਣੇ। ਮ੍ਰਿਤਕ ਗੁਰਸ਼ਾਨ ਸਿੰਘ ਦਾ ਪਿੰਡ ਲਾਲੇਨੰਗਲ 'ਚ ਕੀਤਾ ਅੰਤਮ ਸੰਸਕਾਰ, ਹਰ ਅੱਖ ਹੋਈ ਨਮ, ਪਰਿਵਾਰ ਦਾ ਰੋ ਰੋ ਬੁਰਾ ਹਾਲ, ਪੂਰਾ ਪਿੰਡ ਸਦਮੇ ਅਤੇ ਸ਼ੋਕ 'ਚ ਡੁੱਬਾ। ਫਤਿਹਗੜ ਚੂੜੀਆਂ ਨਜ਼ਦੀਕ ਪਿੰਡ ਲਾਲੇਨੰਗਲ ਤੋਂ 3 ਦਿਨ ਪਹਿਲਾਂ 10ਵੀਂ ਜਮਾਤ 'ਚ ਪੜ੍ਹਦਾ ਨੌਜਵਾਨ ਗੁਰਸ਼ਾਨ ਸਿੰਘ ਆਪਣੇ ਪਿਤਾ ਪਰਮਜੀਤ ਸਿੰਘ ਅਤੇ 6 ਲੇਬਰ ਵਾਲੇ ਵਿਅਕਤੀਆਂ ਨਾਲ ਹਰਿਆਣੇ ਦੇ ਰੋਹਤਕ ਜ਼ਿਲ੍ਹੇ ਦੇ ਥਾਣਾ ਬਾਦਲੀ ਵਿਖੇ ਰੀਪਰ ਨਾਲ ਤੂੜੀ ਬਣਾਉਣ ਲਈ ਗਿਆ ਸੀ ਅਤੇ ਜਾਂਦਿਆਂ ਹੀ ਨਜ਼ਦੀਕ ਪਿੰਡ ਝਿੱਜਰ NCR ਨਹਿਰ 'ਚ ਨਹਾਉਣ ਲੱਗਿਆਂ ਪੈਰ ਫਿਸਲਣ ਕਾਰਨ ਨੌਜਵਾਨ ਗੁਰਸ਼ਾਨ ਸਿੰਘ ਪਾਣੀ 'ਚ ਡੁੱਬ ਗਿਆ, ਜਿਸ ਨਾਲ ਉਸ ਦੀ ਮੌਤ ਹੋਣ ਦੀ ਖਬਰ ਹੈ। ਇਸ ਸੰਬੰਧੀ ਮ੍ਰਿਤਕ ਗੁਰਸ਼ਾਨ ਸਿੰਘ ਦੇ ਪਿਤਾ ਨੰਬਰਦਾਰ ਪਰਮਜੀਤ ਸਿੰਘ ਨੇ ਦੱਸਿਆ ਕਿ 3 ਦਿਨ ਪਹਿਲਾਂ ਉਹ ਆਪਣੇ ਲੜਕੇ ਗੁਰਸ਼ਾਨ ਸਿੰਘ ਤੇ 6 ਲੇਬਰ ਵਾਲੇ ਵਿਅਕਤੀਆਂ ਨਾਲ ਰੀਪਰ ਨਾਲ ਤੂੜੀ ਬਣਾਉਣ ਲਈ ਹਰਿਆਣੇ ਦੇ ਕਸਬਾ ਬਾਦਲੀ ਗਏ ਸਨ ਕਿ ਅਜੇ ਉਹਨਾਂ ਨੇ ਕੰਮ ਸ਼ੁਰੂ ਵੀ ਨਹੀਂ ਕੀਤਾ ਸੀ ਕਿ ਤਾਂ ਲੜਕਾ ਨਜ਼ਦੀਕ ਪੈਂਦੇ ਪਿੰਡ ਝਿੱਜਰ ਦੀ ਨਹਿਰ ਤੇ ਲੇਬਰ ਵਾਲੇ ਵਿਅਕਤੀਆਂ ਨਾਲ ਨਹਾਉਣ ਚਲਾ ਗਿਆ ਅਤੇ ਕੁਝ ਸਮੇਂ ਬਾਅਦ ਉਸ ਨੂੰ ਫੋਨ ਆਇਆ ਕਿ ਉਹਨਾਂ ਦਾ ਬੇਟਾ ਨਹਿਰ 'ਚ ਡੁੱਬ ਗਿਆ ਹੈ ਅਤੇ ਜਦ ਉਹ ਉੱਥੇ ਪਹੁੰਚਦੇ ਹਨ ਤਾਂ ਉਹਨਾਂ ਦਾ ਬੇਟਾ ਉੱਥੋਂ ਲਾਪਤਾ ਸੀ ਅਤੇ ਪਿੰਡ ਡੋਗਰ ਦੀ ਲੇਬਰ ਤੇ ਨਹਾਉਣ ਗਏ ਚਾਰ ਨੌਜਵਾਨ ਉੱਥੇ ਮੌਜੂਦ ਨਹੀਂ ਸਨ। ਪਰਮਜੀਤ ਸਿੰਘ ਨੇ ਅੱਗੇ ਦੱਸਿਆ ਕਿ ਬੜੀ ਮੁਸ਼ਕਲ ਨਾਲ ਪ੍ਰਸ਼ਾਸਨ ਦੀ ਮਦਦ ਨਾਲ ਨਹਿਰ 'ਚੋਂ ਉਸ ਦੇ ਲੜਕੇ ਦੀ ਲਾਸ਼ ਕੱਢੀ ਗਈ, ਜਿਸ ਦਾ ਪੁਲਿਸ ਵੱਲੋਂ ਪੋਸਟਮਾਰਟਮ ਕਰਵਾ ਕੇ ਲਾਸ਼ ਸਾਡੇ ਹਵਾਲੇ ਕੀਤੀ। ਅੱਜ ਮ੍ਰਿਤਕ ਗੁਰਸ਼ਾਨ ਸਿੰਘ ਦੀ ਲਾਸ਼ ਪਿੰਡ ਲਾਲੇਨੰਗਲ ਪਹੁੰਚੀ, ਜਿੱਥੇ ਉਸ ਦਾ ਅੰਤਮ ਸੰਸਕਾਰ ਕੀਤਾ ਗਿਆ, ਜਿੱਥੇ ਕਿ ਹਰ ਅੱਖ ਨਮ ਦਿਖਾਈ ਦੇ ਰਹੀ ਸੀ ਅਤੇ ਪਰਿਵਾਰ ਦਾ ਰੋ ਕੇ ਬੁਰਾ ਹਾਲ ਸੀ। ਉੱਥੇ ਪੂਰਾ ਪਿੰਡ ਸ਼ੋਕ ਅਤੇ ਸਦਮੇ 'ਚ ਡੁੱਬਾ ਦਿਖਾਈ ਦੇ ਰਿਹਾ ਸੀ।
ਫਤਿਹਗੜ ਚੂੜੀਆਂ ਨਜ਼ਦੀਕ ਪਿੰਡ ਲਾਲੇਨੰਗਲ 'ਚ ਇੱਕ ਦੁਖਦਾਈ ਘਟਨਾ ਵਾਪਰੀ ਹੈ। 3 ਦਿਨ ਪਹਿਲਾਂ ਹੀ ਇੱਕ 16 ਸਾਲਾ ਨੌਜਵਾਨ ਗੁਰਸ਼ਾਨ ਸਿੰਘ ਆਪਣੇ ਪਿਤਾ ਅਤੇ ਲੇਬਰ ਨਾਲ ਹਰਿਆਣਾ 'ਚ ਰੀਪਰ ਨਾਲ ਤੂੜੀ ਬਣਾਉਣ ਲਈ ਜਾਂਦਾ ਤੇ ਉੱਥੇ ਜਾਂਦਿਆਂ ਹੀ ਕਸਬਾ ਬਾਦਰੀ, ਜੋ ਕਿ ਰੋਹਤਕ ਜ਼ਿਲ੍ਹੇ ਵਿੱਚ ਹੈ, ਉਸ ਦੇ ਨਜ਼ਦੀਕ ਪਿੰਡ ਚਿੱਚਰ ਤੇ ਨਹਿਰ ਪੈਂਦਾ, ਜਿੱਥੇ ਕਿ ਉਹ ਨੌਜਵਾਨ ਆਪਣੀ ਲੇਬਰ ਦੇ ਨਾਲ ਨਹਾਉਣ ਜਾਂਦਾ ਹੈ ਤਾਂ ਉਸ ਦਾ ਪੈਰ ਫਿਸਲ ਜਾਂਦਾ, ਜਿੱਥੇ ਕਿ ਉਸ ਦੀ ਪਾਣੀ 'ਚ ਡੁੱਬਣ ਨਾਲ ਮੌਤ ਹੋ ਜਾਂਦੀ ਹੈ। ਪਾਣੀ 'ਚ ਮੌਤ ਹੋਣ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਉਸ ਦੀ ਲਾਸ਼ ਨੂੰ ਬਾਹਰ ਕੱਢ ਕੇ ਪੋਸਟਮਾਰਟਮ ਕਰਵਾਇਆ ਜਾਂਦਾ ਤੇ ਅੱਜ ਉਸ ਦਾ ਪਿੰਡ ਲਾਲੇਨੰਗਲ 'ਚ ਅੰਤਮ ਸੰਸਕਾਰ ਕੀਤਾ ਗਿਆ, ਜਿੱਥੇ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪਿੰਡ ਇਲਾਕਾ ਪੂਰਾ ਸ਼ੋਕ ਅਤੇ ਦੁਖਦਾਈ ਮੁਦਰਾ ਵਿੱਚ ਡੁੱਬਾ ਹੈ।
ਹਰਿਆਣੇ ਗਏ ਹਾਂ ਤੂੜੀ ਬਣਾਉਣ ਵਾਸਤੇ। ਪਹੁੰਚ ਗਏ, ਰਾਤ 1:30 ਵਜੇ ਪਹੁੰਚੇ ਆ। ਸਾਰੀ ਦਿਹਾੜੀ ਆਪਾਂ ਕੰਮ ਕੁਮ ਕਰਦੇ ਰਹੇ ਆਪਣਾ। ਸ਼ਾਮੀ ਕਹਿੰਦੇ ਅਸੀਂ ਨਹਾਉਣਾ ਵਾ। ਮੈਂ ਕਿਹਾ ਪੁੱਤ ਇੱਥੇ ਨਹਾ ਲਓ। ਬੱਚੇ ਕਹਿੰਦੇ ਪਾਣੀ ਗੰਦਾ ਵਾ। ਅਸੀਂ ਖੂਹੀ ਤੇ, ਮੈਂ ਕਿਹਾ ਖੂਹੀ ਤੇ ਚੱਲ ਜਾਓ ਨਾ, ਨਹਿਰ ਤੇ ਨਾ ਜਾਇਓ। ਉਹ ਨਹਿਰ ਤੇ ਚੱਲ ਗਏ, ਚੌਧਰੀ ਲੱਗ ਗਏ ਉਹਨਾਂ ਨੂੰ। ਤੇ ਪਤਾ ਨਹੀਂ ਲੱਗਾ ਕੀ ਬਣਿਆ ਫਿਰ।
ਕਿੰਨੇ ਜਾਣੇ?
ਛੇ ਜਾਣੇ ਨਾਲ ਸੀ, ਸਤਵਾਂ ਇਹ ਟਰੈਕਟਰ ਲੈ ਕੇ ਗਏ ਆ। 15, 14.5 ਸਾਲਾਂ ਦਾ, 15 ਪੂਰੇ ਹੋ ਚੱਲੇ ਸੀ। ਨੌਵੀਂ ਕੀਤੀ, 10ਵੀਂ ਚ ਹੋਇਆ ਲੜਕਾ
ਤੇ ਹਰਿਆਣੇ ਜਿਹੜੇ ਦੂਜੇ ਸੀ ਉਹ ਵੀ ਨਹਾਉਂਦੇ ਸੀ?
ਤੇ ਪਾਪਾ। ਹਾਂਜੀ। ਉਹਨਾਂ ਨਹਾ ਲਿਆ, ਮਗਰੋਂ ਇਹ ਨਹਾਉਂਦੇ ਆ ਸੀ।
ਪੈਰ ਤੇ ਨਹੀਂ ਗਏ?
ਪਤਾ ਨਹੀਂ ਜੇ ਕੀ ਚੱਕਰ ਬਣਿਆ ਜੇ, ਮੈਂ ਤੇ ਉੱਥੇ ਨਹੀਂ, ਮੈਂ ਤੇ ਅੱਧੇ ਘੰਟੇ ਬਾਅਦ ਪਤਾ ਲੱਗਾ ਜੀ।
ਤੁਸੀਂ ਬਾਹਰ ਕੰਮ ਕਰਦੇ ਸੀ?
ਨਹੀਂ, ਮੈਂ ਉੱਥੇ ਹੀ ਹਾਂ ਜਿੱਥੇ ਅਸੀਂ ਗਏ ਆ, ਜਿੱਥੇ ਰਹਿੰਦੇ ਆ, ਉਹ ਕੋਠੇ ਤੇ ਮੇਰੇ ਕੋਲ 1.5 ਕਿਲੋਮੀਟਰ ਹਟਵਾਂ ਚੱਲ ਗਏ ਨਹਾਉਣ। ਹਾਂਜੀ।
ਜਿੱਥੇ ਤੁਸੀਂ ਕੰਮ ਕਰਦੇ ਸੀ ਉਹ 1.5 ਕਿਲੋਮੀਟਰ?
ਅੱਛਾ, ਚਲਾਇਆ ਨਹੀਂ ਅਜੇ ਕੰਮ, ਅਜੇ ਤੇ ਖਿਲਾਰਿਆ ਹੀ ਜਾ ਕੇ। ਸਵੇਰੇ ਖਿਲਾਰਿਆ ਵਾ, ਸਵੇਰੇ ਸੁੱਤੇ ਉੱਠੇ ਆ। ਰੋਟੀ ਰਾਟੀ ਉਹਨੇ ਬਣਾਈ, ਆਪੇ ਹੀ ਬਣਾ ਕੇ ਖਵਾਈ, ਸਾਨੂੰ ਵੀ ਖਵਾਈ ਆ। ਆਪ ਵੀ ਖਾਧੀ ਆ, ਚਾਹ ਵੀ ਦੋ ਵਾਰੀ ਪਿਆਈ ਸਾਨੂੰ ਬਣਾ ਕੇ।
ਪੰਜਾਬ ਚੋਂ ਸੱਤ ਜਾਣੇ ਗਏ ਸੀ?
ਪੰਜਾਬ 'ਚ ਸੱਤ ਜਣੇ ਗਏ।
ਦੂਜੇ ਕਿੱਥੋਂ ਦੇ ਸੀ?
ਉਹ ਡੋਗਰਾਂ ਦੇ।
ਕਿੰਨੇ ਜਾਣੇ?
ਛੇ ਜਣੇ ਉਹ, ਛੇ ਜਣੇ।
ਉਹਨਾਂ ਕੋਸ਼ਿਸ਼ ਨਹੀਂ ਕੀਤੀ ਬਚਾਉਣ ਦੀ?
ਉਹ ਭੱਜ ਹੀ ਆਏ ਆ, ਉੱਥੋਂ ਹੀ ਭੱਜ ਆਏ ਚਾਰ ਜਣੇ, ਦੋ ਜਣੇ ਰਹਿ ਗਏ, ਚਾਰ ਜਣੇ ਭੱਜ ਆਏ ਆ।
ਤੁਹਾਨੂੰ ਕਿਸ ਤਰ੍ਹਾਂ ਉੱਥੇ ਪਤਾ ਲੱਗਾ?
ਮੈਂ ਫੋਨ ਕਰਦਾ ਰਿਹਾ, ਫੋਨ ਚੁੱਕਦੇ ਨਹੀਂ। ਚੌਧਰੀ ਮੁੜ ਕੇ ਦੂਜੇ ਨੇ ਇੱਕ ਨੇ ਫੋਨ ਚੁੱਕਿਆ, ਵੀਰ ਆਹ ਗੱਲ ਹੋ ਗਈ। ਮੈਂ ਭੱਜ ਕੇ ਅਸੀਂ ਗਏ ਆ, ਜਾ ਕੇ ਵਿੱਚ ਪਾਣੀ ਦੇ ਵੀ ਵੜੇ ਆ, ਪਰ ਪੁਲਿਸ ਵਾਲਿਆਂ ਨੇ ਵੜਨ ਦਿੱਤਾ। ਨਹਿਰ ਬੜੀ ਡੂੰਘੀ ਸੀ।
ਉਹਨਾਂ ਕੱਢਿਆ ਹੀ ਨਹੀਂ ਆ ਤਾਂ ਉੱਥੇ ਪਤਾ ਨਹੀਂ ਲੱਗਾ ਕੀ ਬਣਿਆ।
ਲਾਸ਼ ਅਗਲੇ ਦਿਨ?
ਹਾਂਜੀ, ਅਗਲੇ ਦਿਨ ਸਵੇਰੇ ਮਿਲੀ ਹੈ। ਉਹ ਡੋਬੇ ਟੋਬੇ ਆਏ ਸੀ, ਉਹਨਾਂ ਕੱਢੀ ਤੇ 3 ਦਿਨ ਰੁਕ ਕੇ, 3 ਘੰਟੇ ਲੱਗੇ ਉਹਦੇ।
ਇਹਨੇ ਜਿੱਦ ਕਰਕੇ ਗਿਆ?
ਕਹਿੰਦਾ ਮੈਂ ਜਾਣਾ ਹੜਕਾ ਪੱਕਾ ਵੀ ਨਹੀਂ ਆਂਦਾ, ਕੋਈ ਗੱਲ ਨਾ ਆਖੋ ਨਹੀਂ ਵੀ ਜਾਵਾਂਗਾ। ਤੇ ਜਿੱਦ ਕਰੀ ਮੈਂ ਚੱਲ ਚੱਲ ਜਾਂਦਾ, ਜੇ ਬਹੁਤੀ ਗੱਲ ਕਰਦਾ ਆ ਜੀ ਦੋ ਤਿੰਨ ਦਿਨ ਘਲਾ ਦਾਂਗਾ ਵਾਪਸ, ਹੋਰ ਕੀ ਹੋਵੇਗਾ। ਨਹੀਂ ਰੁਕਿਆ ਨਹੀਂ।
ਕੀ ਨਾਂ ਤੁਹਾਡਾ?
ਸਰਵਣ ਸਿੰਘ ਜੀ।
ਕੀ ਲੱਗਦਾ ਤੁਹਾਡਾ?
ਮੇਰਾ ਭਾਂਜਾ ਹੈ।
ਕੀ ਗੱਲ ਹੋਈ?
ਇਹ ਜੀ ਸਾਨੂੰ ਨਾ ਫੋਨ ਆਇਆ ਕੋਈ ਸ਼ਾਮੀ 8 ਵਜੇ ਰਾਤ ਨੂੰ, ਤੇ ਅਸੀਂ ਵੱਲੇ ਤੋਂ ਤੁਰ ਪਏ ਆ 8 ਵਜੇ। 8 ਵਜੇ ਤੁਰੇ, ਪਹੁੰਚਦਿਆਂ ਪਹੁੰਚਦਿਆਂ ਸਾਨੂੰ ਕੋਈ ਦਿਨ ਦੇ 7 ਵੱਜ ਗਏ। 7 ਵਜੇ ਪਹੁੰਚੇ ਆ ਤੇ ਇਹ ਜਾਂਦਿਆਂ ਨੂੰ ਗੋਤਾਖੋਰਾਂ ਦੇ ਵੀ ਪੁਲਿਸ ਦੇ ਮੁਲਾਜ਼ਮ ਵੀ ਉੱਥੇ ਖੜੇ ਸੀ।
ਕਿਹੜੀ ਜਗ੍ਹਾ ਸੀ?
ਇਹ ਝਿੱਜਰ, ਝਿੱਜਰ ਪਿੰਡ ਹੈ, ਝਿੱਜਰ ਨਹਿਰ ਹਰਿਆਣੇ ਦੇ ਵਿੱਚ। ਤੇ ਉੱਥੇ ਜਦੋਂ ਅਸੀਂ ਜਾ ਕੇ ਵੇਖਿਆ ਤੇ ਗੋਤਾਖੋਰਾਂ ਵੀ ਆਪਣੀ ਤਿਆਰੀ ਡੇ ਕਰਨ, ਇਹਨਾਂ ਜਾ ਕੇ ਫੋਲਿਆ ਪਾਲਿਆ ਤੇ ਥੋੜੀ ਜਿਹੀ ਜਗ੍ਹਾ 'ਚ ਅਸੀਂ ਉਹ ਚਲਾਇਆ ਵਾ ਤੇ ਉੱਥੋਂ ਨਹੀਂ ਕੋਈ ਮਿਲਿਆ। ਅਸੀਂ ਵੀ ਦੂਰ ਤੱਕ ਚਲਾਉਂਦੇ ਰਹੇ ਆ ਤੇ ਇਹ ਜਿੱਥੋਂ ਕੋਈ ਭਾਂਜਾ ਸਾਡਾ ਪੈਰ ਉਹਦੇ ਵੀ ਧੱਕਾ ਦਿੱਤਾ ਜਾਂ ਕਿਸ ਤਰ੍ਹਾਂ ਵਾ, ਉੱਥੋਂ ਨਹਿਰ ਤੋਂ ਦੋ ਕੁ ਸਟੈਪ ਗਾਂਹ ਥੋੜਾ ਜਿਹਾ ਜਾ ਕੇ ਉੱਥੇ ਮੁੱਦਾ ਪਿਆ। ਕੋਈ ਦੂਰ ਜ਼ਿਆਦਾ ਨਹੀਂ ਗਿਆ, ਕੋਈ ਅੱਗੇ ਨਹੀਂ ਗਿਆ। ਫਿਰ ਅਸੀਂ ਉੱਥੋਂ ਘੰਟੇ 2-3 ਘੰਟੇ ਲੱਭਦੇ ਰਹੇ ਦੂਰ ਦੂਰ ਤੱਕ ਤੇ ਸਾਨੂੰ ਉੱਥੋਂ ਲਾਗੋਂ ਹੀ ਮਿਲ ਪਿਆ, ਜਿੱਥੇ ਡਿੱਗਾ ਥੋੜਾ ਜਿਹਾ ਨਾਲ ਪੰਜ ਚਾਰ ਕਰਮਾ ਫੁੱਟ ਵੀ ਜਿਵੇਂ ਇਸ ਤਰ੍ਹਾਂ ਮਿਲ ਗਿਆ।
ਜਿਹੜੇ ਬੰਦੇ ਨਾਲ ਗਏ?
ਜਿਹੜੇ ਬੰਦੇ ਨਾਲ ਗਏ ਸੀ, ਉਹ ਚਾਰ ਬੰਦੇ ਸੀ, ਛੇ ਬੰਦੇ ਸੀ। ਚਾਰ ਬੰਦੇ ਜਿਹੜੇ ਵੀ ਨਾਲ ਉਹਦੇ ਵੀ ਕਹਿੰਦੇ ਸੀ ਨਹਾਉਣ ਡੇ ਆ। ਉਹ ਉੱਥੋਂ ਜਦੋਂ ਡਿੱਗ ਪਿਆ ਤੇ ਪਤਾ ਨਹੀਂ ਵੀ ਉਹ ਲਾਗੇ ਇੱਕ ਬਜ਼ੁਰਗ ਸੀ ਔਰ ਉੱਥੋਂ ਉਧਰ ਦਾ ਹੀ, ਯੂਪੀ ਦਾ ਹੀ, ਤਿੰਨ ਚਾਰ ਜਣੇ ਸੀ। ਉਹਨਾਂ ਆਖਿਆ ਵੀ ਜਦੋਂ ਇਹ ਡਿੱਗਾ ਤੇ ਜਾਂ ਇਹਨੂੰ ਧੱਕਾ ਦਿੱਤਾ ਵਾ ਤੇ ਇਹਨਾਂ ਮੁੰਡਿਆਂ ਨੇ ਉਹ ਮਾਰਦਾ ਰਿਹਾ, ਫੜ ਲਓ ਮੈਨੂੰ। ਉਹ ਬਜ਼ੁਰਗ ਕਹਿੰਦਾ ਵੀ ਮੈਂ ਆਵਾਜ਼ ਦਿੱਤੀ ਆ ਵੀ ਮੁੰਡੇ ਨੂੰ ਫੜੋ, ਮੁੰਡੇ ਨੂੰ ਫੜਿਆ। ਆਂਦਾ ਵੀ ਇਹਨਾਂ ਚੌਂ ਜਣਿਆਂ ਕੁਛ ਨਹੀਂ ਕੀਤਾ।
ਵੀਡੀਓ ਬਣਾਉਂਦੇ।
ਜਾਣੇ ਕਿ ਜਾਂ ਇਹ ਵੀ ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾਉਂਦੇ ਰਹੇ ਆ। ਵੀਡੀਓ ਬਣਾਉਂਦੇ ਰਹੇ ਤੇ ਮੁੜ ਕੇ ਉਹਨਾਂ ਮੁੜ ਕੇ ਥੋੜਾ ਜਿਹਾ ਗਾਂਹ ਜਾ ਕੇ ਉਹਦਾ ਸਾਨੂੰ ਕਿਲੋਮੀਟਰ ਤੋਂ ਜਾ ਕੇ ਉਹਦੇ ਕੱਪੜੇ ਮਿਲੇ, ਮੈਨੂੰ ਮਿਲੇ ਆ, ਮੈਂ ਤੇ ਮੇਰਾ ਜਵਾਈ ਸੀ, ਤੇ ਸਾਨੂੰ ਉੱਥੋਂ ਮਿਲੇ। ਇੱਕ ਜਨਾਨੀ ਨੇ ਦੱਸਿਆ ਵੀ ਆਹ ਜਿਹੜੇ ਮੁੰਡੇ ਚਾਰ ਸੀ, ਇਹ ਕੱਪੜੇ ਫੜ ਕੇ ਤੇ ਇੱਥੇ ਛੱਡ ਕੇ ਐ ਨੂੰ ਭੱਜ ਗਏ ਆ, ਇੱਕ ਸਾਈਡ ਨੂੰ ਭੱਜ ਗਏ ਆ। ਉਹ ਮੁੜ ਕੇ ਮੁੰਡੇ ਨਹੀਂ ਮਿਲੇ। ਜਿਹੜੇ ਦੋ ਜਣੇ ਨਾਲ ਗਏ ਸੀ, ਉਹਨੂੰ ਮੈਂ ਪੁੱਛਿਆ ਉਹਨਾਂ ਨੂੰ, ਮੈਂ ਉਹ ਕਿੱਥੇ ਆ ਵੀ? ਇੱਕ ਪਹਿਲਾਂ ਉਹਨੇ ਬਿਆਨ ਦਿੱਤਾ ਹੁੰਦਾ ਕਿ ਉਹ ਟ੍ਰੇਨੇ ਬਹਿ ਕੇ ਅੰਮ੍ਰਿਤਸਰ ਚਲ ਗਏ ਆ। ਮੁੜ ਕੇ ਇੱਕਦਮ ਮੁੱਕਰ ਗਿਆ। ਉਹਨਾਂ ਦਾ ਕਿਹੜਾ ਕੋਈ ਉਹਨਾਂ ਨਾਲ ਵੈਰ ਸੀ ਵੀ ਜਾਂ ਕੋਈ ਗੱਲ ਸੀ, ਸਾਨੂੰ ਨਹੀਂ ਪਤਾ। ਇੱਕਦਮ ਮੁੱਕਰ ਗਏ। ਇੱਕ ਦੋ ਮੈਂ ਥੱਪੜ ਵੀ ਮਾਰੇ ਉਹਨਾਂ।
ਬਾਠ ਸਾਹਿਬ, ਬੜੀ ਦੁਖਦਾਈ ਦੀ ਘਟਨਾ ਹੋਈ ਹੈ। ਸਾਰਾ ਨਗਰ ਸੋਗ ਦੀ ਲਹਿਰ 'ਚ ਹੈ। ਸਾਡੇ ਬੜੇ ਸਤਿਕਾਰਯੋਗ ਪਰਮਜੀਤ ਸਿੰਘ, ਉਹਨਾਂ ਦਾ ਬੇਟਾ ਗੁਰਸ਼ਾਨ। ਪਰਮਜੀਤ ਅਕਸਰ ਹੀ ਮਤਲਬ ਹਰਿਆਣੇ ਸੀਜ਼ਨ ਲਾਉਣ ਆਪਣਾ ਮਤਲਬ ਤੂੜੀ ਦਾ ਜਾਂਦਾ ਸੀ। ਐਤਕੀ ਬੇਟਾ ਜਿੱਦ ਕਰ ਗਿਆ ਵੀ ਪਾਪਾ, ਮੈਂ ਵੀ ਤੁਹਾਡੇ ਨਾਲ ਜਾਣਾ। ਜਦੋਂ ਉੱਥੇ ਗਏ ਨੇ ਤੇ ਸ਼ਾਮ ਦਾ ਟਾਈਮ ਸੀ ਤੇ ਇਹਨਾਂ ਦੇ ਨਾਲ ਇਹਨਾਂ ਦੀ ਲੇਬਰ ਹੀ ਚਾਰ ਬੰਦੇ ਗਈ। ਉਹ ਲੇਬਰ ਨੂੰ ਲੈ ਕੇ ਤੇ ਬੇਟਾ ਇਹਨਾਂ ਦਾ ਲਾਗੇ ਨਹਿਰ ਕੋਈ ਪੈਂਦੀ, ਉੱਥੇ ਚਲ ਗਿਆ। ਦੱਸਦੇ ਆ ਵੀ ਉੱਥੇ ਕੱਪੜੇ ਧੋਂਦਿਆਂ ਉਹ ਚਾਰ ਬੰਦੇ ਨਹਾਉਣ ਲੱਗੇ ਨੇ। ਇਹਦਾ ਹੁਣ ਪੈਰ ਫਿਸਲ ਗਿਆ ਜਾਂ ਕਿਸੇ ਨੇ ਸ਼ੈਤਾਨੀ ਕਰਤੀ ਜਾਂ ਉੱਥੇ ਫੋਟੋ ਖਿੱਚਦਿਆਂ, ਪਤਾ ਨਹੀਂ ਵੀ ਉਹ ਕੀ ਭਾਣਾ ਵਰਤਿਆ, ਜਿਹੜਾ ਗੁਰਸ਼ਾਨ ਹੈ ਨਹਿਰ ਦੇ ਵਿੱਚ ਰਹਿ ਗਿਆ। ਜਾਣ ਤੋਂ ਬਾਅਦ ਉਹਦੇ ਪਾਪਾ ਨੂੰ ਫੋਨ ਕੀਤਾ ਨਾ ਵੀ ਤੁਹਾਡਾ ਗੁਰਸ਼ਾਨ ਜਿਹੜਾ ਉਹ ਨਹਿਰ ਦੇ ਵਿੱਚ ਆ।
ਉਹ ਕੰਮ ਤੇ ਹਨ?
ਉਹ ਕੰਮ ਤੇ। ਜਦੋਂ ਉਹ ਕੰਮ ਤੋਂ ਆਏ ਨੇ ਤੇ ਪਿਤਾ ਜੀ ਉਹ ਉਹਨਾਂ ਦੇ ਕੋ ਪਰਮਜੀਤ ਕੋ ਜਿਹੜੇ ਹਾਲਾਤ ਉਹ ਦੇਖੇ ਨਹੀਂ ਗਏ ਤੇ ਉਹ ਸਿੱਧਾ ਨਹਿਰ ਦੇ ਵਿੱਚ ਗਿਆ ਤੇ ਦੱਸਦੇ ਆ ਗਲੇ ਤੱਕ ਇਹਨੂੰ ਪਾਣੀ ਆ ਗਿਆ ਤੇ ਉੱਥੋਂ ਦੀ ਪੁਲਿਸ ਫੋਰਸ ਨੇ ਇਹਨੂੰ ਬਾਹਰ ਕੱਢਿਆ। ਉੱਥੋਂ ਫਿਰ ਅਗਲੇ ਦਿਨ ਜਿਹੜੇ ਮਤਲਬ ਆਪਣੇ ਤਰਦੇ ਨੇ ਉਹ ਆਏ ਨੇ, ਮਹਿਕਮਾ ਆਇਆ ਵਾ, ਉਹਨਾਂ ਫਿਰ ਜਿਹੜੀ ਲਾਸ਼ ਹੈ ਪਾਣੀ ਦੇ ਕੱਢੀ।
ਸਾਡੇ ਨਗਰ ਦੇ ਸਾਡੇ ਛੋਟੇ ਵੀਰ ਸਰਦਾਰ ਪਰਮਜੀਤ ਸਿੰਘ ਜੀ ਨੰਬਰਦਾਰ ਜੀ, ਜਿਨ੍ਹਾਂ ਦਾ ਬੇਟਾ ਗੁਰਸ਼ਾਨ ਛੋਟੀ ਉਮਰ 'ਚ ਹੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਮਾਪਿਆਂ ਵਾਸਤੇ ਬਹੁਤ ਵੱਡੀ ਸੱਟ ਹੈ ਇਹ। ਸਾਰਾ ਨਗਰ ਇਸ ਵੇਲੇ ਸੋਗ ਦੇ ਵਿੱਚ ਆ, ਕਿਉਂਕਿ ਅਚਾਨਕ ਜਦੋਂ ਇਦਾਂ ਦੀ ਮੌਤ ਹੁੰਦੀ ਆ ਨਾ, ਤਾਂ ਹਰ ਇੱਕ ਬੰਦਾ ਇਹਨੂੰ ਐਕਸੈਪਟ ਨਹੀਂ ਕਰਦਾ। ਇਹ ਭਾਣੇ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ ਤੇ ਅਸੀਂ ਤਾਂ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਖੜੇ ਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਇਹ ਘਾਟਾ ਜਿਹੜਾ ਇਹ ਪੂਰਾ ਹੋਣ ਵਾਲਾ ਨਹੀਂ ਹੈਗਾ।